ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਦੇ ਪ੍ਰੇਮਿਓ, ਧਰੁਵ ਜੀ ਦੀ ਸਾਖੀ ਧਿਆਨ ਨਾਲ ਸੁਣੋ। ਭਗਤਾਂ ਦੀਆਂ ਸਾਖੀਆਂ ਸੁਣਨ ਨਾਲ ਕਲਿਆਣ ਹੋ ਜਾਂਦੀ ਹੈ। ਸਤਯੁਗ ਦੇ ਵਿੱਚ ਰਾਜਾ ਉਤਾਨਪਦ ਹੋਇਆ ਹੈ। ਉਹ ਬੜਾ ਧਰਮੀ, ਦਲੇਰ, ਨਿਆਂਕਾਰੀ ਰਾਜਾ ਸੀ। ਉਸ ਦੀਆਂ ਦੋ ਰਾਣੀਆਂ ਸਨ। ਵੱਡੀ ਰਾਣੀ ਦਾ ਨਾਮ ਸੁਨੀਤਾ ਸੀ ਤੇ ਛੋਟੀ ਸੁਰੁਚੀ। ਵੱਡੀ ਰਾਣੀ ਸੁਨੀਤੀ ਦਾ ਪੁੱਤਰ ਧਰੁਵ ਅਤੇ ਸੁਰੁਚੀ ਦਾ ਪੁੱਤਰ ਉੱਤਮ ਸੀ। ਦੋਵੇਂ ਬਾਲਕ ਇੱਕ ਹੀ ਆਯੂ ਦੇ ਸਨ। ਜਨਮ ਵਿੱਚ ਥੋੜ੍ਹਾ ਜਿਹਾ ਅੱਗਾ ਪਿੱਛਾ ਸੀ। ਸੁਨੀਤੀ ਗੁਣਵੰਤੀ, ਪਤੀਬਰਤਾ, ਪਰਮਾਤਮਾ ਦੇ ਭੈ ਵਾਲੀ ਸਧਾਰਨ ਇਸਤਰੀ ਸੀ। ਉਸ ਵਿੱਚ ਸਾਰੇ ਹੀ ਚੰਗੇ ਗੁਣ ਸਨ। ਰਾਜੇ ਉਤਾਨਪਾਦ ਨਾਲ ਬਹੁਤ ਪਿਆਰ ਕਰਦੀ ਸੀ, ਪਰ ਪਿਆਰ ਦਾ ਵਿਖਾਵਾ ਨਹੀਂ ਸੀ ਕਰ ਸਕਦੀ, ਕਿਉਂਕਿ ਉਸ ਨੂੰ ਚਲਾਕ ਇਸਤਰੀਆਂ ਵਰਗੇ ਨਖਰੇ ਤੇ ਚਲਿੱਤਰ ਤੇ ਸਾਂਗ ਨਹੀਂ ਸਨ ਕਰਨੇ ਆਉਂਦੇ। ਪਰ ਦੂਸਰੀ ਸੁਰੁਚੀ ਬੜੀ ਚਲਾਕ ਸੀ। ਉਸ ਵਿੱਚ 400 ਚਲਿੱਤਰ ਸਨ। ਉਹ ਜਵਾਨੀ ਤੇ ਸੁੰਦਰਤਾ ਨੂੰ ਨਿਖਾਰ ਕੇ ਰਾਜੇ ਦਾ ਮਨ ਵਾਸ਼ਨਾ ਭੋਗ ਵੱਲ ਪ੍ਰੇਰਦੀ ਰਹਿੰਦੀ ਸੀ। ਕਾਮ ਕਲਾ ਇਸਤਰੀ ਮਰਦ ਦਾ ਧਰਮ ਊਚ ਤੇ ਕਰਮ ਖੋਹ ਲੈਂਦੀ ਹੈ। ਉਹ ਰਾਤ ਦਿਨੇ ਅੱਗੇ ਪਿੱਛੇ ਫਿਰਦੀ ਰਹਿੰਦੀ, ਨੱਚਦੀ ਗਾਉਂਦੀ, ਸ਼ਿੰਗਾਰ ਕਰਦੀ ਤੇ ਰਾਜੇ ਦੇ ਮਨ ਨੂੰ ਨਚਾਉਂਦੀ। ਹੌਲੀ ਹੌਲੀ ਰਾਜਾ ਉਸ ਦਾ ਦਾਸ ਹੋ ਗਿਆ। ਉਹ ਜੇ ਦਿਨ ਨੂੰ ਰਾਤ ਆਖਦੀ ਤਾਂ ਰਾਜਾ ਰਾਤ ਹੀ ਆਖਦਾ। ਚੰਦਰੀ ਸੁਰੁਚੀ ਨੇ ਰਾਜੇ ਨੂੰ ਚੁੱਕ ਕੇ ਮਾੜੀਆਂ ਚੰਗੀਆਂ ਝੂਠੀਆਂ ਗੱਲਾਂ ਦੱਸ ਕੇ ਰਾਜੇ ਦੇ ਮਨੋਂ ਸੁਨੀਤੀ ਨੂੰ ਲਾਹ ਦਿੱਤਾ। ਉਹ ਕਈ ਕਈ ਮਹੀਨੇ ਮੱਥੇ ਨਾ ਲੱਗਦਾ। ਜਦੋਂ ਰਾਜੇ ਨੇ ਆਦਰ ਨਾ ਕੀਤਾ ਤਾਂ ਦਾਸ ਦਾਸੀਆਂ ਵੀ ਸੁਨੀਤੀ ਦਾ ਹੁਕਮ ਮੰਨਣ ਤੋਂ ਕੰਨੀ ਕਤਰਾਉਣ ਲੱਗੀਆਂ। ਉਹ ਪਟਰਾਣੀ ਹੁੰਦੀ ਹੋਈ ਵੀ ਦਾਸੀਆਂ ਵਾਂਗ ਰਹਿਣ ਲੱਗੀ। ਮਹੱਲ ਦੇ ਇੱਕ ਹਿੱਸੇ ਵਿੱਚ ਬੈਠ ਰਹਿੰਦੀ। ਉਸ ਦੇ ਹੱਸਣ ਜਾਂ ਖੁਸ਼ ਹੋਣ ਦਾ ਜੇ ਕੋਈ ਵਸੀਲਾ ਸੀ ਤਾਂ ਉਹ ਉਸ ਦਾ ਪਿਆਰਾ ਬੇਟਾ ਧਰੁਵ ਸੀ। ਉਸ ਵੇਲੇ ਧਰੁਵ ਦੀ ਉਮਰ ਮਸਾਂ 7-8 ਸਾਲ ਦੀ ਸੀ। ਉਮਰ ਭਾਵੇਂ ਛੋਟੀ, ਪਰ ਸੂਝ-ਬੂਝ ਬਹੁਤ ਸੀ। ਸੁਨੀਤੀ ਧਰੁਵ ਨੂੰ ਕੋਲ ਹੀ ਰੱਖਿਆ ਕਰਦੀ ਸੀ। ਸਬੱਬ ਨਾਲ ਇੱਕ ਦਿਨ ਹੋਰ ਬਾਲਕਾਂ ਨਾਲ ਧਰੁਵ ਖੇਡਦਾ ਹੋਇਆ ਆਪਣੇ ਬਾਪ ਦੇ ਮਹਿਲ ਵਿੱਚ ਚਲਿਆ ਗਿਆ। ਅੱਗੇ ਰਾਜਾ ਬੈਠਾ ਸੀ। ਉਸ ਨੇ ਜਦੋਂ ਦੇਖਿਆ ਕਿ ਉਸ ਦਾ ਪੁੱਤਰ ਧਰੁਵ ਆਇਆ ਹੈ, ਉਹ ਭੋਲੀ ਤੇ ਸੁੰਦਰ ਸੂਰਤ ਵਾਲਾ ਬਾਲਕ ਉਸ ਨੂੰ ਆਪਣੀ ਵੱਲ ਖਿੱਚ ਰਿਹਾ ਹੈ, ਤਾਂ ਰਾਜੇ ਨੇ ਉੱਠ ਕੇ ਛੇਤੀ ਨਾਲ ਧਰੁਵ ਨੂੰ ਫੜ ਲਿਆ।
ਚੁੱਕ ਕੇ ਛਾਤੀ ਨਾਲ ਲਾਇਆ, ਉਹਦੇ ਮੁਖੜੇ ਨੂੰ ਚੁੰਮਿਆ ਤੇ ਗੋਦੀ ਵਿੱਚ ਲੈ ਕੇ ਬੈਠ ਗਿਆ। ਅਜੇ ਬੱਚੇ ਨਾਲ ਗੱਲਾਂ ਹੀ ਕਰਨ ਲੱਗਾ ਸੀ ਕਿ ਅਚਾਨਕ ਹੀ ਸੁਰੁਚੀ ਆ ਗਈ। ਉਹ ਬਿਜਲੀ ਤੇ ਹੋਣੀ ਰੂਪ ਸੀ। ਮੋਟੇ ਨੈਣਾਂ ਵਿੱਚ ਕੱਜਲ ਪਾਇਆ ਹੋਇਆ ਸੀ। ਕਾਲੀ ਘਟਾ ਵਰਗੇ ਕੇਸ ਖੁੱਲ੍ਹੇ ਛੱਡੇ ਹੋਏ ਸੀ। ਵਾਸ਼ਨਾ ਦੀ ਪਾਗਲ ਕੀਤੀ ਹੋਈ ਉਹ ਜਦੋਂ ਰਾਜੇ ਦੇ ਕੋਲ ਆਈ ਤੇ ਧਰੁਵ ਨੂੰ ਗੋਦ ਵਿੱਚ ਬੈਠੇ ਦੇਖਿਆ ਤਾਂ ਸੜ ਬਲ ਕੇ ਕੋਲਾ ਹੋ ਗਈ। ਅਣਬੋਲੇ ਹੀ ਬੱਚੇ ਨੂੰ, ਧਰੁਵ ਨੂੰ ਬਾਂਹ ਫੜ ਕੇ ਉਸ ਨੂੰ ਰਾਜੇ ਦੀ ਗੋਦ ਵਿੱਚੋਂ ਖਿੱਚ ਲਿਆ। ਬਾਹਰ ਖਿੱਚ ਕੇ ਦੋ ਪਟੋਕੀਆਂ ਮਾਰੀਆਂ ਤੇ ਕੜਕ ਕੇ ਆਖਿਆ, "ਮੁੜ ਕੇ ਇਸ ਮਹਿਲ ਵਿੱਚ ਨਾ ਆਵੀਂ, ਆਪਣੀ ਮਾਂ ਕੋਲ ਹੀ ਰਿਹਾ ਕਰ।" ਮਾਸੂਮ ਬੱਚਾ ਰੋਂਦਾ ਹੋਇਆ ਰਾਜੇ ਕੋਲੋਂ ਦੂਰ ਚਲਾ ਗਿਆ। ਰਾਜਾ ਉਤਾਨਪਾਦ ਸੁਰੁਚੀ ਵੱਲ ਵੇਖਦਾ ਵੇਖਦਾ ਹੀ ਰਹਿ ਗਿਆ। ਉਸ ਨੂੰ ਇੱਕ ਸ਼ਬਦ ਵੀ ਚੰਗਾ ਮਾੜਾ ਨਹੀਂ ਆਖਿਆ। ਧਰੁਵ ਨੂੰ ਰਾਜੇ ਦੀਆਂ ਅੱਖਾਂ ਅੱਗੋਂ ਦੂਰ ਕਰਕੇ ਚਲਾਕ ਤੇ ਕਾਮਕਲਾ ਇਸਤਰੀ ਰਾਜੇ ਦੇ ਗਲ ਬਾਹੀਂ ਦਾ ਹਾਰ ਪਾ ਕੇ ਉਸ ਨਾਲ ਝੂਠਾ ਪਿਆਰ ਕਰਨ ਲੱਗ ਪਈ। ਉਸ ਦੇ ਕੋਮਲ ਤਨ ਦੀ ਛੋਹ ਪ੍ਰਾਪਤ ਕਰਕੇ ਰਾਜਾ ਪੁੱਤਰ ਨੂੰ ਭੁੱਲ ਗਿਆ। ਦੂਸਰੇ ਹੱਥ ਨਿਸ਼ਕਪਟ, ਮਾਸੂਮ ਤੇ ਨਿਰਮਲ ਆਤਮਾ ਵਾਲਾ ਬਾਲਕ ਧਰੁਵ ਮਨ ਹੀ ਮਨ ਕਈ ਤਰ੍ਹਾਂ ਦੇ ਵਿਚਾਰ ਕਰਦਾ ਹੋਇਆ ਤੇ ਰੋਂਦਾ ਆਪਣੀ ਮਾਂ ਸੁਨੀਤੀ ਕੋਲ ਪੁੱਜਿਆ। ਬੱਚੇ ਨੂੰ ਰੋਂਦਾ ਦੇਖ ਕੇ ਸੁਨੀਤੀ ਦੇ ਹਿਰਦੇ ਵਿੱਚ ਮੁੱਕੀ ਵੱਜੀ। ਉਹਦਾ ਦਿਲ ਦਹਿਲ ਗਿਆ, ਕਿਉਂਕਿ ਧਰੁਵ ਕਦੀ ਰੋਂਦਾ ਹੋਇਆ ਕੋਲ ਨਹੀਂ ਸੀ ਆਇਆ। ਨੱਸ ਕੇ ਅੱਗੋਂ ਧਰੁਵ ਨੂੰ ਚੁੱਕ ਕੇ ਧੜਕਦੇ ਸੀਨੇ ਨਾਲ ਲਾਇਆ, ਸਿਰ ਤੇ ਪਿਆਰ ਦਿੰਦਿਆਂ ਹੋਇਆਂ ਪੁੱਛਿਆ, "ਮਾਂ ਮਰੇ, ਮੇਰੇ ਲਾਲ ਨੂੰ ਕੀ ਹੋਇਆ ਹੈ? ਕੀ ਕਿਸੇ ਨੇ ਮਾਰਿਆ ਹੈ?" ਧਰੁਵ ਹਉਕੇ ਲੈਂਦਾ ਹੋਇਆ ਮਾਂ ਨੂੰ, "ਮੈਨੂੰ ਇੱਕ ਗੱਲ ਦੱਸੀਂ, ਸੱਚੀ ਸੱਚੀ ਦੱਸੀਂ ਮਾਂ।" ਸੁਨੀਤੀ ਹੈਰਾਨ ਹੋ ਕੇ ਪੁੱਛਣ ਲੱਗੀ, "ਕਿਹੜੀ ਗੱਲ ਪੁੱਤਰ?" ਧਰੁਵ ਕਹਿਣ ਲੱਗਾ, "ਕੀ ਮਾਂ, ਤੂੰ ਰਾਜੇ ਦੀ ਰਾਣੀ ਹੈ ਕਿ ਦਾਸੀ?" ਪੁੱਤਰ ਦੀ ਇਹ ਗੱਲ ਸੁਣ ਕੇ ਸੁਨੀਤੀ ਸੋਚੀਂ ਪੈ ਗਈ। ਉਹਦਾ ਸਿਰ ਚਕਰਾਉਣ ਲੱਗਾ। ਉਹ ਸੋਚਣ ਲੱਗੀ ਕਿ ਹੋ ਸਕਦਾ ਹੈ ਕਿਸੇ ਬਾਲਕ ਨੇ ਇਹਨੂੰ ਤਾਅਨਾ ਮਾਰਿਆ ਹੋਵੇ। ਉਹ ਕੀ ਉੱਤਰ ਦੇਵੇ? ਉਹਦੇ ਦਿਲ ਦੀ ਧੜਕਣ ਵਧ ਗਈ। ਅੱਖਾਂ ਵਿੱਚ ਮੋਟੇ-ਮੋਟੇ ਅੱਥਰੂ ਆ ਗਏ। ਨੈਣਾਂ ਵਿੱਚ ਮੋਟੇ ਅੱਥਰੂ ਕਿਰ ਕੇ ਧਰੁਵ ਦੇ ਮੂੰਹ ਉੱਤੇ ਡਿੱਗ ਪਏ। ਉਹਨਾਂ ਅੱਥਰੂਆਂ ਦੀ ਗਰਮਾਈ ਨੇ ਧਰੁਵ ਨੂੰ ਸਾਰਾ ਗਿਆਨ ਕਰਾ ਦਿੱਤਾ। ਫਿਰ ਬਾਲਕ ਨੇ ਦਿਲ ਦੀ ਤਸੱਲੀ ਵਾਸਤੇ ਮਾਂ ਨੂੰ ਪੁੱਛਿਆ, "ਤੂੰ ਰੋਣ ਲੱਗ ਪਈ ਏਂ, ਸੱਚ ਦੱਸ, ਕੀ ਤੂੰ ਦਾਸੀ ਹੈਂ?"
ਸੁਨੀਤੀ ਪੁੱਤਰ ਕਹਿਣ ਲੱਗੀ, ਪੁੱਤਰ, ਮੈਂ ਦਾਸੀ ਨਹੀਂ, ਪਟਰਾਣੀ ਹਾਂ। ਰਾਜੇ ਨੇ ਮੈਨੂੰ ਵਿਆਹ ਕੇ ਲਿਆਂਦਾ ਹੋਇਆ ਹੈ। ਤੇਰੇ ਨਾਨਕੇ ਰਾਜੇ ਹਨ, ਪਰ ਕਰਮਾਂ ਦੀ ਗੱਲ ਹੈ। ਮੇਰਾ ਜਨਮ ਤਾਂ ਰਾਜ ਮਹਿਲਾਂ ਵਿੱਚ ਹੋਇਆ, ਵਿਆਹੀ ਰਾਜ ਮਹਿਲਾਂ ਵਿੱਚ ਆਈ, ਪਰ ਪਰਮਾਤਮਾ ਦੀ ਭਗਤੀ ਦੀ ਘਾਟ ਹੈ ਕਿ ਮੇਰਾ ਸਤਿਕਾਰ ਨਹੀਂ। ਮੇਰੀ ਸੌਂਕਣ ਸ੍ਰੀਚੀ ਨੇ ਤੇਰੇ ਬਾਪ ਉੱਤੇ ਨਖਰੇ ਦਾ ਜਾਦੂ ਕੀਤਾ ਹੋਇਆ ਹੈ। ਉਹ ਮਰਦ ਹੈ, ਇਸਤਰੀ ਦਾ ਦਾਸ ਬਣ ਗਿਆ ਹੈ। ਹੁਣ ਤਾਂ ਪੁੱਤਰ ਤੈਨੂੰ ਵੀ ਰਾਜ ਨਹੀਂ ਮਿਲੇਗਾ। ਸ੍ਰੀਚੀ ਰਾਜ ਉੱਤਮ ਨੂੰ ਹੀ ਦਵਾਵੇਗੀ। ਭਗਤੀ ਨਾ ਕਰਨ ਦੇ ਕਾਰਨ ਮੈਂ ਦਾਸੀਆਂ ਵਾਂਗ ਰਹਿੰਦੀ ਹਾਂ। ਧਰੁਵ ਕਹਿਣ ਲੱਗਾ, ਅੱਛਾ ਮਾਂ, ਹੁਣ ਰੋ ਨਾ, ਮੈਨੂੰ ਵੀ ਦੱਸ ਕਿ ਰਾਜ ਕਿਵੇਂ ਮਿਲ ਸਕਦਾ ਹੈ? ਸੁਨੀਤੀ ਕਹਿਣ ਲੱਗੀ, ਪਰਮਾਤਮਾ ਦੀ ਭਗਤੀ ਕੀਤਿਆਂ, ਉਹਦੇ ਕੋਲੋਂ ਵਰ ਲਿਆਂ। ਧਰੁਵ ਕਹਿਣ ਲੱਗਾ, ਬਸ ਰਹਿਣ ਦੇ ਸਭ ਗੱਲਾਂ, ਮੈਂ ਅੱਜ ਤੋਂ ਭਗਤੀ ਕਰਾਂਗਾ, ਜੰਗਲਾਂ ਵਿੱਚ ਜਾ ਕੇ ਕਠਿਨ ਤਪੱਸਿਆ ਕਰਾਂਗਾ, ਭਗਵਾਨ ਨੂੰ ਮਿਲਾਂਗਾ, ਉਸ ਕੋਲੋਂ ਰਾਜ ਦੀ ਭਿੱਖਿਆ ਮੰਗਾਂਗਾ। ਹੁਣ ਨਾ ਰੋ, ਰੋਣ ਦਾ ਕੁਝ ਲਾਭ ਨਹੀਂ। ਬਸ ਧਰੁਵ ਵੈਰਾਗੀ ਹੋ ਗਿਆ। ਅਜੇ ਬਾਲਕ ਸੀ, ਇਹ ਵੀ ਨਹੀਂ ਸੀ ਜਾਣਦਾ ਪਰਮਾਤਮਾ ਨੂੰ ਕਿਸ ਨਾਮ ਨਾਲ ਪੁਕਾਰੇ, ਕਿਸ ਸ਼ਬਦ ਦਾ ਜਾਪ ਕਰੇ। ਸਾਰਾ ਦਿਨ ਸੋਚਦਾ ਰਿਹਾ, ਕਿੰਨਾ ਚਿਰ ਭਗਤੀ ਕਰੇ, ਮਾਂ ਨੂੰ ਦੱਸ ਕੇ ਜਾਵੇ ਜਾਂ ਚੋਰੀ ਜਾਵੇ। ਇਹ ਸੋਚਦੇ ਨੂੰ ਤਰਕਾਲਾਂ ਪੈ ਗਈਆਂ, ਰਾਤ ਹੋ ਗਈ, ਸਾਰਾ ਸ਼ਹਿਰ ਸੌਂ ਗਿਆ। ਉਸ ਦੀ ਮਾਂ ਦੀਆਂ ਅੱਖਾਂ ਵੀ ਨੀਂਦ ਨੇ ਮੀਟ ਦਿੱਤੀਆਂ, ਪਰ ਉਹ ਨਾ ਸੁੱਤਾ। ਉਹਦੇ ਦਿਲੋਂ ਆਵਾਜ਼ ਉੱਠ ਰਹੀ ਸੀ, ਧਰੁਵ, ਚੱਲ ਜੰਗਲ ਨੂੰ, ਲੱਭ ਭਗਵਾਨ ਨੂੰ। ਪਿਆਰੀ ਮਾਂ ਨੂੰ ਸੁੱਤੀ ਛੱਡ ਕੇ ਬਾਲਕ ਧਰੁਵ ਰਾਜ ਮਹਿਲਾਂ ਵਿੱਚੋਂ ਨਿਕਲਿਆ। ਪੈਰਾਂ ਦਾ ਖੜਕਾ ਵੀ ਨਹੀਂ ਹੋਣ ਦਿੱਤਾ। ਪਰਮਾਤਮਾ ਦੀ ਲੀਲਾ, ਕਿਸੇ ਸੰਤਰੀ, ਕਿਸੇ ਰਾਖੇ, ਦਾਸ ਦਾਸੀ ਨੇ ਵੀ ਨਹੀਂ ਵੇਖਿਆ। ਉਹ ਰਾਜ ਮਹਿਲਾਂ ਦੇ ਅਹਾਤੇ ਵਿੱਚੋਂ ਬਾਹਰ ਚਲਿਆ ਗਿਆ। ਸ਼ਹਿਰ ਸੁੱਤਾ ਸੀ, ਬਾਜ਼ਾਰ ਸੁੰਞੇ ਸਨ। ਨਿਡਰ ਬਾਲਕ ਤੁਰਿਆ ਗਿਆ, ਥੋੜ੍ਹੀ ਦੂਰ ਜਾ ਕੇ ਭੱਜ ਉੱਠਿਆ। ਸ਼ਹਿਰ ਦੀ ਬਾਹਰਲੀ ਦੀਵਾਰ ਵੀ ਪਿੱਛੇ ਰਹਿ ਗਈ। ਸੁੰਜੀ ਡਰਾਵਣੀ ਰਾਤ, ਹਨੇਰੀ ਉਜਾੜ ਆ ਗਈ। ਨੰਗੇ ਪੈਰੀਂ ਰਾਜਕੁਮਾਰ ਧਰੁਵ ਨੱਸਿਆ ਗਿਆ।
ਕਿੱਧਰ ਜਾਣਾ ਸੀ, ਇਹ ਕੁਝ ਪਤਾ ਨਹੀਂ ਸੀ। ਭਗਵਾਨ ਕਿੱਥੇ ਹੈ, ਕਿੱਥੇ ਰਹਿੰਦਾ ਹੈ, ਇਹ ਵੀ ਕਿਸੇ ਨੇ ਕੁਝ ਨਹੀਂ ਸੀ ਦੱਸਿਆ। ਉਹ ਨੱਸਾ ਜਾਂਦਾ ਇਹੋ ਆਖੀ ਗਿਆ, ਭਗਵਾਨ, ਮੈਂ ਆ ਰਿਹਾ ਹਾਂ, ਤੇਰੀ ਭਗਤੀ ਕਰਾਂਗਾ। ਹਨੇਰੀ ਰਾਤ ਵਿੱਚ ਬਿਜਲੀ ਚਮਕੀ, ਬੱਦਲ ਗਰਜਿਆ, ਸ਼ੇਰ ਤੇ ਚੀਤੇ ਬੋਲੇ, ਸੱਪਾਂ ਨੇ ਫੁੰਕਾਰੇ ਮਾਰੇ, ਉਜਾੜ ਨੇ ਛਾਂ-ਛਾਂ ਦੀ ਡਰਾਵਣੀ ਆਵਾਜ਼ ਪੈਦਾ ਕੀਤੀ, ਪਰ ਧਰੂ ਨਾ ਰੁਕਿਆ, ਨਾ ਡਰਿਆ। ਉਹਦਾ ਮਨ ਤੇ ਅੱਖਾਂ ਅਣਡਿੱਠੇ ਭਗਵਾਨ ਵੱਲ ਜੁੜ ਗਈਆਂ ਸਨ। ਡਰ ਵਾਲੀਆਂ ਚੀਜ਼ਾਂ ਦਾ ਗਿਆਨ ਹੀ ਨਹੀਂ ਸੀ ਰਿਹਾ। ਨਿੱਕੇ ਨਿੱਕੇ ਕੋਮਲ ਪੈਰ, ਜਿਹੜੇ ਕਦੀ ਸੰਗਮਰਮਰ 'ਤੇ ਤੁਰਦੇ ਵੀ ਦੁਖਦੇ ਸਨ, ਅੱਜ ਕੰਡਿਆਂ, ਰੋੜਾਂ ਤੇ ਕਰੜੀ ਮਿੱਟੀ ਉੱਤੇ ਨੱਸੇ ਜਾਂਦੇ ਵੀ ਨਹੀਂ ਸਨ ਥੱਕਦੇ ਤੇ ਦੁਖਦੇ। ਰਾਤ ਬੀਤ ਗਈ, ਪ੍ਰਭਾਤ ਹੋਈ, ਸੂਰਜ ਭਗਵਾਨ ਨੇ ਦਰਸ਼ਨ ਦਿੱਤੇ। ਕਾਲੀ ਰਾਤ ਨੇ ਆਪਣਾ ਪਰਦਾ ਗੋਲ ਕਰ ਲਿਆ। ਜੰਗਲ ਦੀ ਸਾਰੀ ਬਨਸਪਤੀ ਖਿੜ ਗਈ। ਕੰਵਲ ਫੁੱਲ ਖੇੜੇ ਵਿੱਚ ਆਏ। ਹਰ ਪਾਸੇ ਕੁਦਰਤ ਮਨਮੋਹਣੀ ਸੀ। ਜੰਗਲ ਦੇ ਜਾਨਵਰ ਹਰਨ, ਸ਼ੇਰ, ਗਿੱਦੜ ਤੇ ਰਿੱਛ, ਹਾਥੀ ਆਦਿਕ ਪੰਛੀ ਤੇ ਸੱਪ ਠੂੰਹੇ ਤੁਰਦੇ ਫਿਰਦੇ ਦਿਖਾਈ ਦਿੰਦੇ ਸਨ। ਉਹਨਾਂ ਨਾ ਤਾਂ ਧਰੂ ਨੂੰ ਡਰਾਇਆ ਤੇ ਨਾ ਧਰੂ ਡਰਿਆ। ਇੱਕ ਸੁੰਦਰ ਝੀਲ ਦੇ ਕਿਨਾਰੇ ਖਲੋ ਕੇ ਸੋਚਣ ਲੱਗਾ, ਹੁਣ ਕਿੱਧਰ ਜਾਵਾਂ? ਭਗਵਾਨ ਕਿੱਥੇ ਹੋਵੇਗਾ? ਝੀਲ ਦਾ ਨਿਰਮਲ ਜਲ ਸੀ। ਉਸ ਵਿੱਚ ਸੈਂਕੜੇ ਰੰਗ ਬਰੰਗੇ ਕੰਵਲ ਫੁੱਲ ਖਿੜੇ ਹੋਏ ਸਨ। ਮੱਛਲੀਆਂ ਕਲੋਲ ਕਰ ਰਹੀਆਂ ਸਨ। ਮੱਛੀ ਤੇ ਕੰਵਲ ਫੁੱਲ ਨਾਲ ਬੱਚਿਆਂ ਦਾ ਬਹੁਤ ਪਿਆਰ ਹੁੰਦਾ ਹੈ, ਪਰ ਧਰੂ ਦੀਆਂ ਅੱਖਾਂ ਨੂੰ ਉਹ ਕੁਦਰਤੀ ਨਜ਼ਾਰੇ ਚੰਗੇ ਨਹੀਂ ਸਨ ਲੱਗਦੇ। ਉਹ ਤਾਂ ਕਿਸੇ ਨੂੰ ਢੂੰਡ ਰਿਹਾ ਸੀ, ਢੂੰਡ ਵੀ ਉਸ ਨੂੰ ਰਿਹਾ ਸੀ ਜਿਸ ਦੀ ਉਹ ਨਾ ਤਾਂ ਸੂਰਤ ਦਾ ਜਾਣੂ ਸੀ, ਨਾ ਉਹਦੇ ਠਿਕਾਣੇ ਦਾ। "ਓ ਭਗਵਾਨ, ਤੂੰ ਕਿੱਥੇ ਹੈਂ, ਦੱਸ ਮੈਨੂੰ?" ਧਰੂ ਨੇ ਇਉਂ ਆਵਾਜ਼ ਦਿੱਤੀ। ਆਵਾਜ਼ ਅਜੇ ਪੂਰੀ ਨਹੀਂ ਸੀ ਹੋਈ ਕਿ ਧਰੂ ਦੇ ਸਾਹਮਣੇ ਨਾਰਦ ਮੁਨੀ ਜੀ ਆ ਖਲੋਤੇ। ਨਾਰਦ ਮੁਨੀ ਨੂੰ ਦੇਖ ਕੇ ਧਰੂ ਹੈਰਾਨ ਹੋਇਆ। ਉਹ ਅਜੇ ਕੁਝ ਪੁੱਛਣ ਹੀ ਲੱਗਾ ਸੀ ਕਿ ਨਾਰਦ ਨੇ ਸਵਾਲ ਕਰ ਦਿੱਤਾ, "ਬਾਲਕ, ਕਿੱਥੇ ਜਾ ਰਿਹਾ ਹੈ?" ਧਰੂ ਕਹਿਣ ਲੱਗਾ, "ਪਰਮਾਤਮਾ ਦੀ ਭਗਤੀ ਕਰਨ ਵਾਸਤੇ ਤਪੋਬਨ ਨੂੰ। ਭਗਵਾਨ ਇੱਥੇ ਹੀ ਰਹਿੰਦੇ ਹਨ ਨਾ?"
ਨਾਰਦ ਕਹਿਣ ਲੱਗਾ, ਘਰ ਨੂੰ ਮੁੜ ਚੱਲ, ਚੱਲ ਮੈਂ ਤੈਨੂੰ ਚੁੱਕ ਕੇ ਛੱਡ ਆਵਾਂ। ਤੇਰੇ ਕੋਲੋਂ ਭਗਤੀ ਨਹੀਂ ਹੋਵੇਗੀ, ਤਪੋਬਨ ਬਹੁਤ ਦੂਰ ਹੈ। ਰਾਹ ਵਿੱਚ ਹਜ਼ਾਰਾਂ ਬਲਾਈਂ ਹਨ ਜੋ ਤੇਰੇ ਕੋਮਲ ਸਰੀਰ ਨੂੰ ਖਾ ਜਾਣਗੀਆਂ। ਨਾ ਤੇਥੋਂ ਪੈਂਡਾ ਹੋਣਾ, ਨਾ ਭੁੱਖ ਸਹੀ ਜਾਣੀ। ਕਿਸੇ ਰਾਜੇ ਦਾ ਪੁੱਤਰ ਮਾਲੂਮ ਹੁੰਦਾ ਹੈ। ਉਮਰ ਛੋਟੀ ਹੈ, ਮੁੜ ਚੱਲ ਪਿੱਛੇ। ਧਰੁਵ ਬੜਾ ਕਰੋਧਵਾਨ ਹੋ ਕੇ ਆਖਣ ਲੱਗਾ, ਦੇਖੋ ਜੀ, ਤੁਸੀਂ ਕੌਣ ਜੇ ਇਹ ਤਾਂ ਮੈਨੂੰ ਨਹੀਂ ਪਤਾ, ਪਰ ਮੈਨੂੰ ਭਗਤੀ ਵੱਲੋਂ ਨਾ ਰੋਕੋ। ਜੇ ਰੋਕੋਗੇ ਤਾਂ ਤੁਸੀਂ ਮੇਰੇ ਦੁਸ਼ਮਣ ਹੋਵੋਗੇ। ਮੈਂ ਤਪੋਬਨ ਜ਼ਰੂਰ ਜਾਵਾਂਗਾ, ਭਗਵਾਨ ਦੇ ਦਰਸ਼ਨ ਜ਼ਰੂਰ ਕਰਾਂਗਾ। ਆਪ ਰਾਹ ਨਹੀਂ ਦੱਸ ਸਕਦੇ ਤਾਂ ਖਰਾਬ ਵੀ ਨਾ ਕਰੋ, ਜਾਓ ਆਪਣੇ ਰਾਹ ਪਵੋ। ਧਰੁਵ ਦੇ ਇਹ ਦਲੇਰੀ ਭਰੇ ਬਚਨ ਸੁਣ ਕੇ ਨਾਰਦ ਹੈਰਾਨ ਹੋ ਗਿਆ। ਉਸ ਨੇ ਮਨ ਹੀ ਮਨ ਸੋਚਿਆ ਕਿ ਬਾਲਕ ਹਠ ਨਹੀਂ ਛੱਡੇਗਾ, ਇਸ ਵਾਸਤੇ ਇਸ ਨੂੰ ਭਗਤੀ ਮਾਰਗ ਦੱਸਣਾ ਚਾਹੀਦਾ ਹੈ। ਨਾਰਦ ਧਰੁਵ ਨੂੰ ਸੰਬੋਧਨ ਕਰਕੇ ਤੇ ਉਸ ਦੇ ਸਿਰ ਉੱਤੇ ਹੱਥ ਰੱਖ ਕੇ ਆਖਣ ਲੱਗਾ, ਬਾਲਕ, ਮੈਨੂੰ ਪਤਾ ਹੈ ਕਿ ਤੇਰਾ ਨਾਮ ਧਰੁਵ ਹੈ। ਤੂੰ ਰਾਜੇ ਉਤਾਨਪਾਦ ਦਾ ਲੜਕਾ ਹੈ। ਤੇਰੀ ਮਾਂ ਸੁਨੀਤੀ ਹੈ। ਮਤਰੇਈ ਮਾਂ ਦੀ ਈਰਖਾ ਕਾਰਨ ਤਪ ਕਰਨ ਵਾਸਤੇ ਆਇਆ ਹੈ। ਰਾਜ ਭਾਗ ਹਾਸਲ ਕਰਨਾ ਚਾਹੁੰਦਾ ਹੈ। ਜਾ ਬੇਟਾ, ਤੇਰੀ ਇੱਛਾ ਪੂਰੀ ਹੋਵੇਗੀ। ਉਹ ਭਗਵਾਨ ਦਾ ਨਾਮ ਜਪਣਾ ਈ ਤਾਂ ਇਹ ਮੰਤਰ ਯਾਦ ਕਰ ਲੈ, ਓਮ ਨਮੋ ਭਗਵਤੀ ਵਾਸੁਦੇਵਾ। ਇਸ ਨੂੰ ਜ਼ਬਾਨੋਂ ਰਟਣਾ, ਅੱਖਾਂ ਤੇ ਮਨ ਵਿੱਚ ਕੇਸ਼ਵ ਕਲੇਸ਼ ਹਰ ਦਾ ਨਾਮ ਧਿਆਨ ਧਰਨਾ। ਤਪੋਬਨ ਜਾਣ ਦੀ ਲੋੜ ਨਹੀਂ, ਇਸੇ ਝੀਲ ਕਿਨਾਰੇ ਤੂੰ ਬੈਠ ਜਾ। ਇਹ ਆਖ ਕੇ ਨਾਰਦ ਨੇ ਧਰੁਵ ਨੂੰ ਸਮਾਧੀ ਲਾਉਣ ਦੇ ਢੰਗ ਦੱਸ ਦਿੱਤੇ। ਸਾਰੀਆਂ ਜੁਗਤੀਆਂ ਦੱਸ ਕੇ ਦੇਵੀ ਸ਼ਕਤੀ ਨਾਲ ਨਾਰਦ ਅਲੋਪ ਹੋ ਗਿਆ। ਨਾਰਦ ਦਾ ਇੱਕਦਮ ਅਲੋਪ ਹੋਣਾ ਦੇਖ ਕੇ ਧਰੁਵ ਦੇ ਮਨ ਉੱਤੇ ਬੜਾ ਚੰਗਾ ਅਸਰ ਪਿਆ। ਉਸਨੇ ਸਮਝਿਆ, ਇਹੋ ਹੀ ਭਗਵਾਨ ਹੈ, ਮੈਨੂੰ ਸੱਚ ਤਾਂ ਨਹੀਂ ਦੱਸ ਗਿਆ, ਪਰ ਭਗਤੀ ਕਰਨ ਦਾ ਢੰਗ ਦੱਸ ਗਿਆ ਹੈ। ਨਾਰਦ ਦੇ ਦੱਸਣ ਅਨੁਸਾਰ ਧਰੁਵ ਸਮਾਧੀ ਲਾ ਕੇ ਬੈਠ ਗਿਆ। ਨਮੋ ਭਗਵਤੇ ਵਾਸੁਦੇਵਾਏ ਦਾ ਜਾਪ ਕਰਦਾ ਹੋਇਆ ਤਪ ਕਰਨ ਲੱਗਾ। ਇਸ ਤਪ ਨੂੰ ਉਗਰ ਤਪ ਆਖਿਆ ਜਾਂਦਾ ਹੈ। ਅੱਧੀ ਰਾਤ ਨੂੰ ਸੁਨੀਤੀ ਦੀ ਨੀਂਦ ਖੁੱਲ੍ਹੀ ਤਾਂ ਉਸ ਨੂੰ ਧਰੁਵ ਨਾਲ ਸੁੱਤਾ ਹੋਇਆ ਨਾ ਦਿਸਿਆ।
ਧਰੁਵ ਨੂੰ ਆਵਾਜ਼ਾਂ ਦਿੱਤੀਆਂ, ਦਾਸੀਆਂ ਨੂੰ ਸੱਦਿਆ, ਪੁੱਛਿਆ। ਸਾਰਾ ਰਾਜ ਮਹਿਲ ਛਾਣ ਮਾਰਿਆ, ਪਰ ਧਰੁਵ ਦਾ ਕੁਝ ਪਤਾ ਨਾ ਲੱਗਾ। ਉਹ ਕਿੱਧਰ ਗਿਆ ਹੈ? ਸੁਨੀਤੀ ਵਿਰਲਾਪ ਕਰਨ ਲੱਗੀ। ਉਹਦੇ ਹਿਰਦੇ ਵਿੱਚ ਸੰਸਾ ਫੁੱਟਿਆ ਕਿ ਕਿਤੇ ਉਸਦੀ ਸੌਂਕਣ ਨੇ ਧਰੁਵ ਨੂੰ ਚੁੱਕ ਕੇ ਮਰਵਾ ਤਾਂ ਨਹੀਂ ਦਿੱਤਾ। ਰਾਜੇ ਨੂੰ ਵੀ ਪਤਾ ਲੱਗਾ ਧਰੁਵ ਗੁੰਮ ਹੋ ਗਿਆ ਹੈ। ਸਾਰੇ ਰਾਜ ਕਰਮਚਾਰੀ ਟੋਲਣ ਲੱਗੇ। ਸ਼ਹਿਰ ਵਿੱਚ ਵੀ ਖਬਰ ਖਿੱਲਰ ਗਈ। ਹਰ ਪਾਸੇ ਸੋਗ ਦੀ ਸਫਾ ਵਿਛ ਗਈ। ਦਿਨ ਚੜ੍ਹੇ ਸਾਰੇ ਹੈਰਾਨ ਤੇ ਉਦਾਸ ਬੈਠੇ ਸਨ ਕਿ ਨਾਰਦ ਮੁਨੀ ਨੇ ਆ ਹਰੀ ਨਰੈਣ ਆਖਿਆ। ਰਾਜੇ ਉਤਾਨਪਾਦ ਨੂੰ ਉਦਾਸ ਦੇਖ ਕੇ ਨਾਰਦ ਨੇ ਪੁੱਛਿਆ, ਹੇ ਰਾਜਨ, ਉਦਾਸ ਚਿੱਤ ਕਿਉਂ ਬੈਠਾ ਹੈ? ਉਤਾਨਪਾਦ ਕਹਿਣ ਲੱਗਾ, ਮਹਾਰਾਜ, ਮੇਰਾ ਇੱਕ ਬਾਲਕ ਧਰੁਵ, ਜਿਸ ਦੀ ਆਯੂ ਅਜੇ ਮਸਾਂ 5 ਸਾਲ ਦੀ ਹੈ, ਰਾਤ ਦਾ ਗੁੰਮ ਹੈ। ਸਾਰੇ ਲੱਭ ਥੱਕੇ ਹਾਂ, ਉਹ ਲੱਭਦਾ ਨਹੀਂ। ਨਾਰਦ ਕਹਿਣ ਲੱਗਾ, ਹਰੀ ਨਾਰਾਇਣ, ਰਾਜਨ, ਉਸ ਦੀ ਚਿੰਤਾ ਕਿਉਂ ਕਰਦਾ ਹੈ? ਤੇਰਾ ਪੁੱਤਰ ਉੱਤਮ ਜੋ ਤੇਰੇ ਕੋਲ ਹੈ। ਉਤਾਨਪਾਦ ਕਹਿਣ ਲੱਗਾ, ਮਹਾਰਾਜ, ਭਾਵੇਂ ਪੁੱਤਰ ਉੱਤਮ ਮੇਰੇ ਕੋਲ ਹੈ, ਫਿਰ ਵੀ ਧਰੁਵ ਮੇਰਾ ਵੱਡਾ ਪੁੱਤਰ ਹੈ, ਉਸ ਨਾਲ ਮੇਰਾ ਪਿਆਰ ਹੈ। ਨਾਰਦ ਕਹਿਣ ਲੱਗਾ, ਇਹ ਝੂਠ ਹੈ ਰਾਜਨ। ਜਦੋਂ ਬੁੱਧੀ ਭ੍ਰਿਸ਼ਟ ਹੋ ਜਾਵੇ ਤਦੋਂ ਜ਼ਬਾਨ ਉੱਤੇ ਝੂਠ ਆ ਜਾਂਦਾ ਹੈ। ਤੇਰਾ ਪਿਆਰ ਧਰੁਵ ਨਾਲ ਨਹੀਂ, ਸਗੋਂ ਸੁਰੁਚੀ ਦੀ ਗੋਰੀ ਚਮੜੀ ਨਾਲ ਹੈ। ਤੂੰ ਭੋਗ ਦਾ ਭੁੱਖਾ ਹੈ, ਪੁੱਤਰ ਦੀ ਕਦਰ ਨਹੀਂ ਤੈਨੂੰ। ਰਾਜਨ, ਜੇ ਪੁੱਤਰ ਦੀ ਕਦਰ ਹੁੰਦੀ, ਜੇ ਪੁੱਤਰ ਨਾਲ ਪਿਆਰ ਹੁੰਦਾ, ਤਾਂ ਸੁਰੁਚੀ ਤੇਰੇ ਪੁੱਤਰ ਦੀ ਨਿਰਾਦਰੀ ਨਾ ਕਰਦੀ। ਇਸਤਰੀ ਦਾ ਕੀ ਹੱਕ ਹੈ ਕਿ ਇੱਕ ਮਾਸੂਮ ਬੱਚੇ ਨੂੰ ਉਸ ਦੇ ਬਾਪ ਦੀ ਗੋਦ ਵਿੱਚੋਂ ਉਠਾਲ ਦੇਵੇ? ਬੱਚਾ ਬਾਪ ਦੇ ਕੋਲ ਜਾਵੇ ਤਾਂ ਉਸ ਨੂੰ ਝਿੜਕੇ, ਦੁਰਕਾਰੇ। ਇਹ ਨਾਟਕ ਉਸ ਥਾਂ ਖੇਡਿਆ ਜਾਂਦਾ ਹੈ ਜਿੱਥੇ ਪੁਰਸ਼ ਕਾਮ ਤੇ ਚਿੱਟੀ ਚਮੜੀ ਦਾ ਪੁਜਾਰੀ ਹੋਵੇ। ਰਾਜਨ, ਤੇਰਾ ਪੁੱਤਰ ਧਰੁਵ ਘੋਰ ਤਪ ਕਰਨ ਵਾਸਤੇ ਜੰਗਲ ਨੂੰ ਚਲਿਆ ਗਿਆ ਹੈ। ਉਹ ਤੈਨੂੰ ਨਹੀਂ ਮਿਲੇਗਾ। ਘੋਰ ਤਪ ਕਰਕੇ ਰਾਜ ਹਾਸਲ ਕਰੇਗਾ, ਤੇਰੀਆਂ ਭੁੱਲਾਂ ਦਾ ਫਲ ਤੈਨੂੰ ਚਖਾਵੇਗਾ। ਉਹ ਨਹੀਂ ਲੱਭੇਗਾ। ਉਤਾਨਪਾਦ ਕਹਿਣ ਲੱਗਾ ਹੈਰਾਨ ਹੋ ਕੇ, ਹੈਂ, ਮੇਰਾ ਪੁੱਤਰ ਤਪੋਬਨ ਚਲਿਆ ਗਿਆ ਹੈ, ਘੋਰ ਤਪ ਕਰੇਗਾ, ਮੇਰੇ ਕਰਮਾਂ ਦਾ ਫਲ। ਮੁਨੀ ਜੀ, ਇਹ ਕੀ ਕਹਿ ਰਹੇ ਹੋ? ਨਾਰਦ ਕਹਿਣ ਲੱਗਾ, ਮੈਂ ਉਹ ਕੁਝ ਆਖਦਾ ਹਾਂ ਜੋ ਕੁਝ ਹੋ ਰਿਹਾ ਹੈ। ਨਾਰਦ ਕਦੀ ਝੂਠ ਨਹੀਂ ਬੋਲਦਾ।
ਉਤਾਨਪਾਦ ਆਖਣ ਲੱਗਾ, ਹੁਣ ਮੈਂ ਕੀ ਕਰਾਂ? ਕੀ ਮੇਰਾ ਪੁੱਤਰ ਮੋੜਿਆਂ ਮੁੜ ਪਵੇਗਾ? ਜੇ ਉਸ ਨੇ ਰਾਜ ਲੈਣਾ ਹੈ ਤਾਂ ਅੱਧਾ ਰਾਜ ਮੈਂ ਪਹਿਲਾਂ ਦਿੰਦਾ ਹਾਂ, ਉਹ ਘਰ ਆ ਜਾਵੇ। ਨਾਰਦ ਕਹਿਣ ਲੱਗਾ, ਮੋੜ ਦੇਖੋ, ਪਰ ਉਹ ਨਹੀਂ ਮੁੜੇਗਾ। ਦਿੱਤਿਆਂ ਰਾਜ ਨਹੀਂ ਲਵੇਗਾ, ਘੋਰ ਤਪ ਦੇ ਬਦਲੇ ਰਾਜ ਹਾਸਲ ਕਰੇਗਾ। ਉਹ ਬਾਲਕ ਹਠੀ ਹੈ। ਨਾਰਦ ਕੋਲੋਂ ਪਤਾ ਪੁੱਛ ਕੇ ਉਤਾਨਪਾਦ ਇਕੱਲਾ ਰਥ ਲੈ ਕੇ ਪੁੱਤਰ ਦੇ ਪਿੱਛੇ ਗਿਆ। ਆਖਰ ਉਸ ਅਸਥਾਨ ਉੱਤੇ ਪੁੱਜਾ ਜਿੱਥੇ ਸਮਾਧੀ ਲਾ ਕੇ ਧਰੂ ਬੈਠਾ ਸੀ। ਜਾ ਕੇ ਰਾਜੇ ਨੇ ਬਹੁਤ ਤਰਲੇ ਪਾਏ ਕਿ ਧਰੂ ਭਗਤੀ ਛੱਡ ਦੇਵੇ, ਘਰ ਚਲਾ ਚੱਲੇ। ਪਰ ਧਰੂ ਅੱਗੋਂ ਪੱਕਾ ਹੋ ਕੇ ਬੋਲਿਆ, ਨਹੀਂ, ਮੈਂ ਘਰ ਨਹੀਂ ਜਾਣਾ, ਭਗਤੀ ਕਰਾਂਗਾ। ਜੇ ਭਗਵਾਨ ਦੀ ਭਗਤੀ ਕਰਨ ਲੱਗਿਆਂ ਹੀ ਅੱਧਾ ਰਾਜ ਮਿਲਦਾ ਹੈ ਤਾਂ ਪੂਰੀ ਭਗਤੀ ਕੀਤਿਆਂ ਕਿਉਂ ਨਾ ਪੂਰਾ ਰਾਜ ਮਿਲੇਗਾ? ਭਗਤੀ ਐਸੀ ਪ੍ਰਤਾਪ ਵਾਲੀ ਹੈ। ਰਾਜਾ ਨਿਰਾਸ਼ ਹੋ ਕੇ ਵਾਪਸ ਆਪਣੇ ਸ਼ਹਿਰ ਮੁੜ ਆਇਆ, ਪਰ ਧਰੂ ਦੀ ਮੁਲਾਕਾਤ ਨੇ ਉਸ ਦੇ ਜੀਵਨ ਨੂੰ ਪਲਟਾ ਕੇ ਰੱਖ ਦਿੱਤਾ। ਉਹ ਸੰਜਮ ਨਾਲ ਜੀਵਨ ਦੇ ਦਿਨ ਕੱਟਣ ਲੱਗਾ। ਉਧਰ ਧਰੂ ਨਿਰਾ ਆਹਾਰ ਰਹਿ ਕੇ ਘੋਰ ਤਪ ਕਰਨ ਲੱਗਾ। ਤਪ ਕਰਦੇ ਨੂੰ ਕਾਫੀ ਚਿਰ ਹੋ ਗਿਆ ਤਾਂ ਭਗਤਾਂ ਦੇ ਦੁਸ਼ਮਣ ਇੰਦਰ ਨੂੰ ਵਖਤ ਪੈ ਗਿਆ। ਉਸ ਨੇ ਜਾਤਾ ਧਰੂ ਘੋਰ ਤਪ ਕਰਕੇ ਕਿਤੇ ਮੇਰਾ ਰਾਜ ਵੀ ਨਾ ਖੋਹ ਲਵੇ। ਰਾਜ ਖੁੱਸ ਗਿਆ ਤਾਂ ਬਹੁਤ ਕਸ਼ਟ ਉਠਾਣੇ ਪੈਣਗੇ। ਇਸ ਵਾਸਤੇ ਉਸਨੇ ਧਰੂ ਦਾ ਤਪ ਭੰਗ ਕਰਨ ਵਾਸਤੇ ਆਪਣੀ ਦੇਵੀ ਸ਼ਕਤੀ ਕੋਲੋਂ ਕੰਮ ਲੈਣਾ ਚਾਹਿਆ। ਉਸਨੇ ਪਹਿਲਾਂ ਤਾਂ ਮਾਇਆ ਰੂਪ ਇਸਤਰੀ ਨੂੰ ਧਰੂ ਦੇ ਤਪ ਨੂੰ ਭੰਗ ਕਰਨ ਵਾਸਤੇ ਭੇਜਿਆ। ਇਸਤਰੀ ਨੇ ਧਰੂ ਅੱਗੇ ਨਾਚ ਕੀਤਾ, ਗੀਤ ਗਾਏ, ਪਰ ਧਰੂ ਦੀਆਂ ਅੱਖਾਂ ਨਾ ਖੁੱਲ੍ਹੀਆਂ। ਉਹ ਸਮਾਧੀ ਵਿੱਚ ਅਡੋਲ ਰਿਹਾ। ਇਸਤਰੀ ਹਾਰ ਕੇ ਚਲੀ ਗਈ ਤਾਂ ਮਾਇਆ ਮੈਂ ਨਾਮ ਦੇ ਆਪਣੇ ਪਰਖੇ ਹੋਏ ਦੈਂਤ ਬੀਰ ਨੂੰ ਭੇਜਿਆ। ਉਸਨੇ ਆ ਕੇ ਕਈ ਹਨੇਰੀਆਂ ਆਂਧੀਆਂ ਪਹਾੜਾਂ ਨੂੰ ਡੋਲਿਆ, ਪਹਾੜਾਂ ਨੂੰ ਡੇਗਿਆ ਤੇ ਧਰੂ ਦੇ ਲਾਗੇ ਦੇ ਦਰਖਤ ਜੜ੍ਹਾਂ ਤੋਂ ਪੁੱਟ ਕੇ ਉਹਦੇ ਅੱਗੇ ਸੁੱਟੇ। ਪਰ ਧਰੂ ਦੀ ਸਮਾਧੀ ਨਾ ਖੁੱਲ੍ਹੀ। ਉਹ ਨੈਣ ਮੁੰਦ ਕੇ ਨਿਰਭਉ ਬੈਠਾ ਰਿਹਾ। ਦੈਂਤ ਵੀ ਹਾਰ ਕੇ ਤੁਰ ਪਿਆ। ਉਸਨੇ ਜਾ ਕੇ ਇੰਦਰ ਨੂੰ ਕਿਹਾ, ਉਹ ਬਾਲਕ ਤਪ ਪੂਰਾ ਕਰੇਗਾ, ਕੋਈ ਪੇਸ਼ ਨਹੀਂ ਜਾਂਦੀ, ਖਿਮਾ ਕਰੋ। ਇਹ ਸੁਣ ਕੇ ਇੰਦਰ ਘਾਬਰ ਗਿਆ। ਉਹ ਆਸਣ ਛੱਡ ਕੇ ਵਿਸ਼ਨੂੰ ਭਗਵਾਨ ਵੱਲ ਨੱਸ ਗਿਆ। ਵਿਸ਼ਨੂੰ ਭਗਵਾਨ ਅੱਗੇ ਉਸਨੇ ਬੇਨਤੀ ਕੀਤੀ ਕਿ ਮੇਰੇ ਰਾਜ ਨੂੰ ਬਚਾਓ।
ਮੈਂ ਅਗਿਆਨੀ ਪੁਰਸ਼ ਹਾਂ। ਵਿਸ਼ਨੂੰ ਭਗਵਾਨ ਨੇ ਇੰਦਰ ਨੂੰ ਤਸੱਲੀ ਦਿੱਤੀ, ਕੋਈ ਫਿਕਰ ਨਾ ਕਰ, ਉਹ ਤੇਰਾ ਰਾਜ ਨਹੀਂ ਖੋਹੇਗਾ। ਉਹ ਆਪਣੇ ਬਾਪ ਦੇ ਰਾਜ ਬਦਲੇ ਤਪ ਕਰ ਰਿਹਾ ਹੈ। ਇੰਦਰ ਨੂੰ ਤਸੱਲੀ ਦੇ ਕੇ ਵਿਸ਼ਨੂੰ ਭਗਵਾਨ ਸਿੱਧੇ ਉਸ ਸਥਾਨ ਤੇ ਪੁੱਜੇ ਜਿੱਥੇ ਧਰੁਵ ਤਪੱਸਿਆ ਕਰ ਰਿਹਾ ਸੀ। ਬਾਲਕ ਭਗਤ ਦਾ ਦ੍ਰਿੜ ਵਿਸ਼ਵਾਸ ਦੇਖ ਕੇ ਵਿਸ਼ਨੂੰ ਭਗਵਾਨ ਨੂੰ ਤਰਸ ਆ ਗਿਆ। ਧਰੁਵ ਨੂੰ ਦਰਸ਼ਨ ਦੇ ਕੇ ਸਲਾਹ ਕਰਨ ਲਈ ਜੋ ਸਰੂਪ ਧਾਰਨ ਕਰਕੇ ਵਿਸ਼ਨੂੰ ਜੀ ਨੂੰ ਧਰੁਵ ਨੇ ਧਿਆਨ ਵਿੱਚ ਰੱਖਿਆ ਹੋਇਆ ਸੀ, ਵੈਸਾ ਸਰੂਪ ਧਾਰਨ ਕਰਕੇ ਵਿਸ਼ਨੂੰ ਜੀ ਧਰੁਵ ਦੇ ਸਨਮੁਖ ਹੋ ਕੇ ਖਲੋ ਗਏ। ਆਪਣੀ ਸ਼ਕਤੀ ਨਾਲ ਧਰੁਵ ਦੀ ਸਮਾਧੀ ਤੋੜੀ। ਜਦੋਂ ਧਰੁਵ ਦੇ ਨੈਣ ਖੁੱਲ੍ਹੇ ਤਾਂ ਭਗਵਾਨ ਨੂੰ ਸਨਮੁਖ ਖਲੋਤਾ ਦੇਖ ਕੇ ਬਹੁਤ ਪ੍ਰਸੰਨ ਹੋਇਆ। ਚੰਗੇ ਚੰਗੇ ਸ਼ਬਦਾਂ ਨਾਲ ਉਸ ਦੀ ਉਸਤਤ ਕੀਤੀ। ਸ੍ਰੀ ਵਿਸ਼ਨੂੰ ਖੁਸ਼ ਹੋ ਗਏ। ਖੁਸ਼ੀ ਵਿੱਚ ਕਹਿਣ ਲੱਗੇ, ਹੇ ਬਾਲਕ ਧਰੁਵ, ਤੇਰੀ ਇੱਛਾ ਹੈ ਕਿ ਤੈਨੂੰ ਰਾਜ ਮਿਲੇ। ਘੋਰ ਤਪ ਕਰਕੇ ਤੂੰ ਮੈਨੂੰ ਮੋਹ ਲਿਆ ਹੈ। ਜਾ 36,000 ਸਾਲ ਤੂੰ ਰਾਜ ਕਰੇਗਾ। ਇਸ ਦੇ ਪਿੱਛੋਂ ਸਦੀਵੀ ਕਾਲ ਵਾਸਤੇ ਮੇਰੇ ਕੋਲ ਰਹੇਗਾ। ਇਹਨਾਂ ਬਚਨਾਂ ਦੀ ਸਮਾਪਤੀ ਉੱਤੇ ਸ੍ਰੀ ਵਿਸ਼ਨੂੰ ਜੀ ਅਲੋਪ ਹੋ ਗਏ। ਉਧਰ ਨਾਰਦ ਜੀ ਨੇ ਜਾ ਕੇ ਰਾਜੇ ਉਤਾਨਪਦ ਨੂੰ ਆਖਿਆ, ਰਾਜਨ, ਤੇਰੇ ਧਰੁਵ ਦਾ ਤਪ ਸੰਪੂਰਨ ਹੋ ਗਿਆ ਹੈ, ਉਸ ਨੂੰ ਵਨ ਵਿੱਚੋਂ ਲੈ ਆ। ਰਾਜਾ ਬਹੁਤ ਖੁਸ਼ ਹੋਇਆ। ਅਨੇਕਾਂ ਪ੍ਰਕਾਰ ਦੀਆਂ ਖੁਸ਼ੀਆਂ ਕਰਦਾ ਹੋਇਆ ਰਥ ਚੜ੍ਹ ਕੇ ਪੁੱਤਰ ਧਰੁਵ ਨੂੰ ਅੱਗੋਂ ਲੈਣ ਵਾਸਤੇ ਗਿਆ। ਰਥ ਵਿੱਚ ਬੈਠ ਕੇ ਜਦ ਧਰੁਵ ਸ਼ਹਿਰ ਵਿੱਚ ਆਇਆ ਤਾਂ ਪਰਜਾ ਨੇ ਸੁਨੀਤੀ ਨੂੰ ਵਧਾਈਆਂ ਦਿੱਤੀਆਂ। ਉਤਾਨਪਦ ਨੇ ਰਾਜ ਛੱਡ ਦਿੱਤਾ। ਧਰੁਵ ਰਾਜ ਤਖਤ ਉੱਤੇ ਬੈਠਾ ਤੇ ਰਾਜ ਕਰਨ ਲੱਗਾ। 36,000 ਬਰਸ ਰਾਜ ਕਰਕੇ ਪਰਲੋਕ ਗਿਆ, ਜਿੱਥੇ ਹੁਣ ਤੱਕ ਭਗਵਾਨ ਦੇ ਕੋਲ ਰਹਿੰਦਾ ਹੈ। ਲੋਕ ਉਸ ਨੂੰ ਧਰੁਵ ਤਾਰੇ ਦੇ ਨਾਮ ਨਾਲ ਯਾਦ ਕਰਦੇ ਹਨ। ਸੋ ਜਗਿਆਸੂ ਜਨੋ, ਜਦੋਂ ਭਗਵਾਨ ਦਾ ਸਿਮਰਨ ਕਰਦਾ ਹੈ ਜੋ, ਉਸ ਦੀਆਂ ਸਭ ਇੱਛਾ ਪੂਰੀਆਂ ਹੋ ਜਾਂਦੀਆਂ ਹਨ ਤੇ ਉਹ 84 ਦੇ ਜਨਮ ਮਰਨ ਦੇ ਗੇੜ ਵਿੱਚੋਂ ਨਹੀਂ ਆਉਂਦਾ। ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।